ਤੁਹਾਡੀ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਪਿੰਡ ਮਾਧੋਪੁਰ ਵਿਖੇ ਸਮਾਜ ਸੇਵਕ ਤੇ ਲੰਬੜਦਾਰ ਲਖਵਿੰਦਰ ਸਿੰਘ ਦੀ ਅਗਵਾਈ ਵਿੱਚ ਕੈਂਪ ਲਗਾਇਆ ਗਿਆ। ਕੈਂਪ ਦਾ ਲਾਭ ਲੈਣ ਲਈ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਪਹੁੰਚੇ। ਲਖਵਿੰਦਰ ਸਿੰਘ ਲੰਬੜਦਾਰ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਖ ਵੱਖ ਵਿਭਾਗਾਂ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰ ਨਾ ਆਉਣਾ ਪਵੇ, ਜਿਸ ਤਹਿਤ ਅੱਜ ਪਿੰਡ ਮਾਧੋਪੁਰ ਵਿਖੇ ਕੈਂਪ ਲਗਾ ਕੇ ਲੋਕਾਂ ਨੂੰ ਵੱਖ ਵੱਖ ਸਰਕਾਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ।
ਮੈਂ ਲੰਬੜਦਾਰ ਲਖਵਿੰਦਰ ਸਿੰਘ ਮਾਧੋਪੁਰ। ਅੱਜ ਪਿੰਡ ਮਾਧੋਪੁਰ ਵਿੱਚ ਅ, ਸਰਦਾਰ ਲਖਵੀਰ ਸਿੰਘ ਰਾਏ ਐਮ ਐਲ ਏ ਹਲਕਾ ਸ਼੍ਰੀ Fatehgarh Sahib ਦੀ ਯੋਗ ਰਹਿਨੁਮਾਈ ਹੇਠ ਅ, ਮਾਧੋਪੁਰ ਦੇ ਵਿੱਚ ਇੱਕ ਅੱਜ ਅ, ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਅ, ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਜਾਤ ਜਾਤੀ ਦਾ ਸਰਟੀਫਿਕੇਟ, ਮਤਲਬ ਹੋਰ ਅਨੇਕਾਂ ਹੀ ਸਰਟੀਫਿਕੇਟ ਬਣਾਏ ਗਏ, ਜਿੱਥੇ ਸਾਰੇ ਹੀ ਸਾਰੇ ਹੀ ਮੁਲਾਜ਼ਮ ਇੱਥੇ ਹਾਜ਼ਰ ਸਨ ਅਤੇ ਅਤੇ ਮੌਕੇ 'ਤੇ ਉਹਨਾਂ ਦਾ ਨਿਪਟਾਰਾ ਕੀਤਾ ਗਿਆ ਤੋਂ ਬਣਾਏ ਗਏ।
ਸਰਕਾਰ।
ਇਹ ਇੱਕ ਸ- ਪੰਜ- ਪੰਜਾਬ ਸਰਕਾਰ ਦਾ ਮੈਂ ਸਮਝਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਅੱਗੇ ਤੋਂ ਵੀ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਆਮ ਤੌਰ 'ਤੇ ਜਿਹੜਾ ਗਰੀਬ ਜਨ ਗਰੀਬ ਲੋਕ ਨੇ, ਗਰੀਬ ਜਨਤਾ, ਉਹ ਆਪਣੀ ਦਿਹਾੜੀ ਛੱਡ ਕੇ ਜਾਂਦੇ ਸੀ। ਅੱਜ ਉਹਨਾਂ ਨੂੰ ਆਪਣੇ ਘਰ ਦੁਆਰ 'ਤੇ ਹੀ ਸਾਰਾ ਕੁਛ ਮਿਲ ਰਿਹਾ। ਮੈਂ ਮੈਂ ਲ- ਲ- ਪਿੰਡ ਵਾਸੀ ਪਿੰਡ ਮਾਧੋਪੁਰ ਵੱਲੋਂ ਪੰਜਾਬ ਸਰਕਾਰ ਅਤੇ ਸਾਡੇ ਹਲਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਨਹੀਂ ਮੈਡਮ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ ਤੇ ਮੈਂ ਮਾਲ ਮਹਿਕਮੇ ਵੱਲੋਂ ਅਮ, ਪਟਵਾਰੀ ਹਾਂ, ਪਟਵਾਰੀ ਹਲਕਾ ਨਬੀਪੁਰ।
ਅ, ਕਿਹੜੀਆਂ ਸਕੀਮਾਂ ਨੇ ਅੱਜ ਜਿਹੜੀਆਂ ਤੁਸੀਂ ਅੱਜ ਜਿਹੜਾ ਲਗਾਇਆ ਗਿਆ ਜਿਹੜਾ ਅ, ਸਰਕਾਰ ਆਪਕੇ ਦੁਆਰ ਦੇ ਤਹਿਤ?
ਜੀ ਜੀ।
ਕਿਹੜੀਆਂ ਕਿਹੜੀਆਂ ਸਕੀਮਾਂ ਜਿਹੜੀਆਂ ਤੁਸੀਂ ਅ, ਪ੍ਰਦਾਨ ਕੀਤੀਆਂ, ਕਿੰਨੇ ਕੁ ਉਮੀਦਵਾਰਾਂ ਦੇ ਸਰਟੀਫਿਕੇਟ ਬਣਾਏ ਨੇ, ਕਿਹੜੇ ਕਿਹੜੇ ਸਰਟੀਫਿਕੇਟ?
ਅ, ਜੀ, ਮਾਲ ਮਹਿਕਮੇ ਦੀ ਤਾਂ ਇਹੀ ਸਕੀਮਾਂ ਨੇ, ਜਿਵੇਂ ਜਨਮ ਦਾ ਸਰਟੀਫਿਕੇਟ ਹੋ ਗਿਆ, ਰਿਹਾਇਸ਼ੀ ਸਰਟੀਫਿਕੇਟ ਹੋ ਗਿਆ ਅਮ, ਜਾਂ ਬੁਢਾਪਾ ਪੈਨਸ਼ਨ ਹੋ ਗਿਆ, ਇਨਕਮ ਪੈਨਸ਼ਨ ਇਨਕਮ ਦਾ ਹੋ ਗਿਆ। ਸੋ ਮਾਲ ਮਹਿਕਮੇ ਦੀ ਇਹ ਵਾਲੀ ਸਕੀਮਾਂ ਨੇ ਜੀ, ਤੇ ਮੇਰੇ ਖਿਆਲ ਦਸ ਕੁ ਫਾਰਮ ਮੈਂ ਤਸਦੀਕ ਕਰਤੇ ਜੀ ਮੌਕੇ 'ਤੇ।
ਅ, ਕਿਵੇਂ ਲੱਗਿਆ ਲੋਕਾਂ ਨੇ, ਕਿਵੇਂ ਦਾ ਉਤਸ਼ਾਹ, ਜਿਵੇਂ ਕਿ ਲੋਕ ਜਿਹੜੇ ਪਰੇਸ਼ਾਨ ਹੁੰਦੇ ਸੀ, ਖੱਜਲ ਖੁਆਰ ਹੁੰਦੇ ਸੀ?
ਹਾਂਜੀ, ਲੋਕ ਬਹੁਤ ਖੁਸ਼ ਨੇ ਜੀ, ਤੇ ਉਹਨਾਂ ਦੇ ਦੁਆਰ ਤੇ ਆ ਕੇ ਅਸੀਂ ਉਹਨਾਂ ਦੇ ਮੌਕੇ ਤੇ ਹੀ ਅ, ਜਿਹੜੀ ਸੁ- ਉਹ ਸੀਗੀ ਉਹਨਾਂ ਦਾ ਹੱਲ ਕਰਤਾ ਮੁਸ਼ਕਲਾਂ ਦਾ, ਤੇ ਖੁਸ਼ ਨੇ ਮਤਲਬ ਲੋਕ ਵੀ।
ਕੀ ਨਾਮ ਤੁਹਾਡਾ?
ਹਾਂਜੀ।
ਨਾਮ ਕੀ ਦੱਸਿਆ?
ਰਾਜਵਿੰਦਰ ਕੌਰ।